ਹਰਿਆਣਾ ਦੇ ਵਿੱਚ ਤਿੰਨ ਜੇਲ੍ਹਾਂ ਨੂੰ ਲੈ ਕੇ ਗਵਰਨਰ ਨੇ ਮਨਜ਼ੂਰੀ ਦਿੱਤੀ ਹੈ। ਸਿਰਸਾ, ਕੈਥਲ ਤੇ ਡੱਬਵਾਲੀ ਦੇ ਵਿੱਚ ਓਪਨ ਜੇਲ੍ਹ ਬਣਾ ਦਿੱਤੀਆਂ ਗਈਆਂ ਨੇ, ਜਿੱਥੇ ਕਿ ਬਾਰਡਰ ਕ੍ਰੋਸ ਕਰਦੇ ਕਿਸਾਨਾਂ ਨੂੰ ਓਪਨ ਜੇਲ੍ਹ ਦੇ ਵਿੱਚ ਰੱਖਿਆ ਜਾਏਗਾ। ਤਾਂ ਹਰਿਆਣਾ ਦੇ ਪ੍ਰਸ਼ਾਸਨ ਨੇ ਪੂਰੀ ਜਿਹੜੀ ਤਿਆਰੀ ਉਹ ਖਿੱਚ ਲਈ ਹੈ। ਰੋਹਿਤ, ਇਹ ਵੀ ਬਹੁਤ ਇਨਫੋਰਮੇਸ਼ਨ ਹੈ ਕਿ ਦੇਖੋ, ਓਪਨ ਜੇਲ੍ਹਸ ਬਣਾਉਣ ਦਾ ਸਿਲਸਿਲਾ ਹਰਿਆਣਾ 'ਚ ਸ਼ੁਰੂ ਹੋ ਚੁੱਕਾ, ਗਵਰਨਰ ਸਾਹਿਬ ਨੇ ਮਨਜ਼ੂਰੀ ਦਿੱਤੀ ਹੈ।
ਦੇਖੋ, ਦਿੱਲੀ ਦੇ ਵਿੱਚ ਜਿਸ ਸਮੇਂ ਪਿਛਲੀ ਵਾਰ ਗੱਲ ਆਈ ਸੀ, ਜਿਸ ਸਮੇਂ ਦਿੱਲੀ ਦੇ ਅੰਦੋਲਨ ਦਾ ਅਸੀਂ ਜ਼ਿਕਰ ਕਰਦੇ, ਕਿਸਾਨ ਦਿੱਲੀ ਪਹੁੰਚਣ ਸੀ, ਤਾਂ ਉਸ ਸਮੇਂ ਦਿੱਲੀ ਸਰਕਾਰ ਤੋਂ ਇਸ ਚੀਜ਼ ਦੀ ਪਰਮਿਸ਼ਨ ਮੰਗੀ ਗਈ ਸੀ ਕਿ ਜਿਹੜੀ ਦਿੱਲੀ ਦੇ ਸਟੇਡੀਅਮ ਹੈ ਉਹਨਾਂ ਨੂੰ ਓਪਨ ਜੇਲ੍ਹ ਬਣਾ ਦਿੱਤਾ ਜਾਵੇ। ਅਰਵਿੰਦ ਕੇਜਰੀਵਾਲ ਦੇ ਵੱਲੋਂ ਉਸ ਵਕਤ ਇਸ ਚੀਜ਼ ਨੂੰ ਡਿਨਾਈ ਕਰ ਦਿੱਤਾ ਗਿਆ ਸੀ ਕਿ ਅਸੀਂ ਕੋਈ ਵੀ ਓਪਨ ਜੇਲ੍ਹ ਦੀ ਪਰਮਿਸ਼ਨ ਨਹੀਂ ਦੇਵਾਂਗੇ, ਔਰ ਇਹੀ ਇੱਕ ਵੱਡਾ ਕਾਰਨ ਸੀ ਕਿ ਦੋ ਹਜ਼ਾਰ ਵੀਹ ਦੇ ਅੰਦੋਲਨ ਦੇ ਸਮੇਂ ਜਿਹੜੀ ਦਿੱਲੀ ਦੇ ਵਿੱਚ ਕੋਈ ਵੀ ਓਪਨ ਜੇਲ੍ਹ ਨਹੀਂ ਬਣੀ ਸੀ, ਕਿਉਂਕਿ ਦਿੱਲੀ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ ਸੀ। ਪਰ ਹਰਿਆਣਾ ਦੇ ਵੱਲੋਂ ਜਿਸ ਚੀਜ਼ ਦਾ ਜ਼ਿਕਰ ਤੁਸੀਂ ਕੀਤਾ, ਇਹ ਬਹੁਤ ਵੱਡੀ ਖਬਰ ਹੈ ਕਿ ਓਪਨ ਜੇਲ੍ਹ ਬਣਾ ਦਿੱਤੀ ਗਈ ਹੈ, ਕੈਥਲ ਹੋਵੇ, ਡੱਬਵਾਲੀ ਹੋਵੇ ਔਰ ਤੀਸਰਾ ਜਿਹੜਾ ਸਿਰਸੇ ਦਾ ਏਰੀਆ ਹੈਗਾ, ਕਿਉਂਕਿ ਇਹ ਉਹ ਜ਼ਿਲ੍ਹੇ ਨੇਗੇ ਜਿਨ੍ਹਾਂ ਦੇ ਉੱਪਰ ਮਾਲਵੇ ਦੇ ਵੱਲੋਂ ਖਾਸ ਤੌਰ ਤੇ ਕੂਚ ਕੀਤਾ ਜਾਣਾ ਹੈਗਾ। ਡੱਬਵਾਲੀ ਬਾਰਡਰ ਬਠਿੰਡਾ ਹੋ ਗਿਆ, ਫਰੀਦਕੋਟ ਹੈ, ਮੁਕਤਸਰ ਹੈ, ਫਿਰੋਜ਼ਪੁਰ ਹੈ, ਤਮਾਮ ਜਿਹੜੇ ਇਹ ਇਲਾਕੇ ਨੇ ਉਹ ਡੱਬਵਾਲੀ ਬਾਰਡਰ ਤੋਂ ਐਂਟਰ ਕਰਨਗੇ। ਉਸ ਤੋਂ ਜਿਹੜੇ ਅਗਲੇ ਇਲਾਕੇ ਆ ਜਾਂਦੇ ਨੇ, ਖਾਸ ਤੌਰ ਤੇ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ, ਅੰਮ੍ਰਿਤਸਰ ਦਾ ਜਿਹੜਾ ਕੁਝ ਏਰੀਆ ਹੈਗਾ ਉਹ ਜ਼ਿਆਦਾਤਰ ਜਿਹੜਾ ਸੰਗਰੂਰ ਬਾਰਡਰ ਨੂੰ ਟੱਚ ਕਰੇਗਾ। ਪਰ ਉਸ ਤੋਂ ਬਿਲਕੁਲ ਉੱਪਰਲਾ ਏਰੀਆ ਪਟਿਆਲੇ ਦਾ ਜਿਹੜਾ ਪੂਰੀ ਦਾ ਪੂਰਾ ਏਰੀਆ ਹੈਗਾ, ਪਟਿਆਲੇ ਤੋਂ ਬਾਅਦ ਫਤਿਹਗੜ੍ਹ ਸਾਹਿਬ ਦਾ ਜਿਹੜਾ ਏਰੀਆ ਆ ਜਾਂਦਾ ਹੈਗਾ, ਅੰਮ੍ਰਿਤਸਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਇਹ ਜ਼ਿਲ੍ਹੇ ਦੇ ਜਿਹੜੇ ਕਿਸਾਨ ਨੇਗੇ ਉਹ ਜਿਸ ਬਾਰਡਰ ਤੇ ਅਸੀਂ ਖੜੇ ਹੋਏ ਆ ਉਸ ਬਾਰਡਰ ਤੋਂ ਐਂਟਰ ਕਰਨਗੇ। ਤਾਂ ਖਾਸ ਤੌਰ ਤੇ ਜਿਹੜਾ ਇਹ ਪੂਰਾ ਦਾ ਪੂਰਾ ਅੰਦੋਲਨ ਹੈ, ਜਿਸ ਤਰੀਕੇ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਹਾਂ ਕਹਿ ਲਈਏ ਕਿ ਕੋਈ ਪਲੈਨਿੰਗ ਨਹੀਂ ਸੀ ਔਰ ਦੂਸਰੇ ਪਾਸੇ ਹਰਿਆਣਾ ਸਰਕਾਰ ਦੇ ਵੱਲੋਂ ਵੀ ਲੱਗ ਨਹੀਂ ਰਿਹਾ ਸੀ ਕਿ ਇਸ ਤਰੀਕੇ ਦੀ ਪਲੈਨਿੰਗ ਹੈ। ਪਰ ਇਹ ਅੰਦੋਲਨ ਨੂੰ ਜੇਕਰ ਦੇਖੀਏ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਕਿਸਾਨ ਵੀ ਪ੍ਰੋਪਰਲੀ ਪਲੈਨਿੰਗ ਦੇ ਨਾਲ ਚੱਲ ਰਹੇ ਆ ਔਰ ਦੂਸਰੇ ਪਾਸੇ ਸਰਕਾਰਾਂ ਵੀ ਪੂਰੀ ਪਲੈਨਿੰਗ ਦੇ ਨਾਲ ਚੱਲ ਰਹੀ ਹੈ। ਕਿਸਾਨਾਂ ਦੇ ਵੱਲੋਂ ਅਲੱਗ-ਅਲੱਗ ਬਾਰਡਰ ਨੇ, ਚਾਹੇ ਮੈਂ ਡੱਬਵਾਲੀ ਬਾਰਡਰ ਦਾ ਜ਼ਿਕਰ ਕਰ ਲਾਂ, ਖਨੌਰੀ ਬਾਰਡਰ ਦਾ ਜ਼ਿਕਰ ਹੋ ਜੇ, ਇਸ ਬਾਰਡਰ ਦਾ ਜ਼ਿਕਰ ਹੋ ਜੇ, ਤਿੰਨਾਂ ਬਾਰਡਰਾਂ ਤੇ ਕਿਸਾਨਾਂ ਦੇ ਟਰੈਕਟਰ ਹੈ ਜਿਹੜੇ ਉਹ ਬਾਰਡਰ ਦੇ ਬਿਲਕੁਲ ਉੱਪਰ ਨਹੀਂ ਪਹੁੰਚਿਆ, ਬਾਰਡਰ ਤੋਂ ਪਿੱਛੇ ਕਾਫੀ ਏਰੀਆ ਨੇ। ਖਾਸ ਤੌਰ ਤੇ ਪਟਿਆਲਾ ਦੇ ਵਿੱਚ ਤਬਲਾਨ ਦੀ ਜਿਹੜੀ ਇੱਕ ਮੰਡੀ ਆਉਂਦੀ ਹੈਗੀ, ਉਸ ਜਗ੍ਹਾ ਤੇ ਬਹੁਤ ਸਾਰੇ ਟਰੈਕਟਰ ਰੁਕੇ ਹੋਏ ਨੇਗੇ। ਰਸਤੇ ਦੇ ਵਿੱਚ ਢੱਡਰੀਆਂ ਵਾਲੇ ਦਾ ਜਿਹੜਾ ਗੁਰਦੁਆਰਾ ਸਾਹਿਬ ਆਉਂਦਾ, ਬਹੁਤ ਸਾਰੇ ਕਿਸਾਨ ਉੱਥੇ ਰੁਕੇ ਹੋਏ ਨੇ। ਫਤਿਹਗੜ੍ਹ ਸਾਹਿਬ ਦੇ ਅੰਦਰ ਜਿਹੜਾ ਗੁਰਦੁਆਰਾ ਸਾਹਿਬ ਹੈ ਉਸ ਜਗ੍ਹਾ ਤੇ ਬਹੁਤ ਸਾਰੇ ਕਿਸਾਨ ਰੁਕੇ ਹੋਏ ਨੇ। ਔਰ ਇਹੀ ਚੀਜ਼ ਹੈ ਜਿਹੜੀ ਤੁਹਾਨੂੰ ਖਨੌਰੀ ਬਾਰਡਰ ਤੇ ਨਜ਼ਰ ਆਏਗੀ। ਬਹੁਤ ਸਾਰੇ ਕਿਸਾਨ ਮਹਿਲਾ ਚੌਂਕ ਤੇ ਰੁਕੇ ਨੇ, ਬਹੁਤ ਸਾਰੇ ਕਿਸਾਨ ਜਿਹੜੇ ਮਹਿਲਾ ਚੌਂਕ ਨੂੰ ਕ੍ਰਾਸ ਕਰਕੇ ਆ ਜਿਹੜਾ ਕਹਿ ਲਈਏ ਕਿ ਪਾਤੜਾਂ ਦਾ ਏਰੀਆ ਉਸ ਜਗ੍ਹਾ ਤੇ ਰੁਕੇ ਹੋਏ ਨੇ। ਤਾਂ ਕਿਸਾਨ ਫਿਲਹਾਲ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ ਕਿ ਜਿੱਦਾਂ ਹੀ ਦਸ ਵਜੇ ਇਹ ਆਦੇਸ਼ ਆਉਂਦੇ ਆ ਕਿ ਅੱਗੇ ਵਧਣਾ ਜਾਂ ਮੰਗਾਂ ਨੂੰ ਮੰਨ ਲਿਆ ਗਿਆ, ਕਿਉਂਕਿ ਖਾਸ ਤੌਰ ਤੇ ਕੇਂਦਰੀ ਮੰਤਰੀ ਲਗਾਤਾਰ ਕਹਿ ਰਹੇ ਆ ਕਿ ਬਹੁਤ ਸਾਰੀਆਂ ਮੰਗਾਂ ਅਜਿਹੀਆਂ ਨੇ ਜਿਨ੍ਹਾਂ ਤੇ ਸਹਿਮਤੀ ਬਣ ਚੁੱਕੀ ਹੈ, ਪਰ ਕੁਝ ਮੰਗਾਂ ਅਜਿਹੀਆਂ ਨੇ ਜਿਨ੍ਹਾਂ ਦੇ ਸਥਾਈ ਹੱਲ ਦੇ ਲਈ ਕਮੇਟੀ ਦਾ ਪ੍ਰਸਤਾਵ ਦਿੱਤਾ ਹੈਗਾ।
ਬਿਲਕੁਲ ਬਿਲਕੁਲ, ਤਾਂ ਤਸਵੀਰਾਂ ਵੀ ਦਿਖਾਵਾਂਗੇ। ਤਾਂ ਤਿੰਨ ਵੱਡੀਆਂ ਖਬਰਾਂ ਇੰਪੋਰਟੈਂਟ ਸਵੇਰ ਵੇਲੇ ਤੋਂ। ਤਾਂ ਸਭ ਤੋਂ ਪਹਿਲੀ ਵੱਡੀ ਖਬਰ ਇਹ ਸੀ ਕਿ ਹਰਿਆਣਾ ਨੇ ਤਿੰਨ ਓਪਨ ਜੇਲ੍ਹਸ ਨੂੰ ਲੈ ਕੇ ਵੱਡਾ ਕਦਮ ਚੁੱਕਿਆ, ਤਾਂ ਗਵਰਨਰ ਨੇ ਮਨਜ਼ੂਰੀ ਦਿੱਤੀ।
ਗ੍ਰਹਿ ਵਿਭਾਗ ਹਰਿਆਣਾ ਸਰਕਾਰ ਦੇ ਵੱਲੋਂ ਲਿਖਿਆ ਗਿਆ, ਅਪਰੂਵ ਕਰ ਦਿੱਤਾ ਗਿਆ ਹੈ ਕਿ ਤਿੰਨ ਜੇਲ੍ਹਾਂ ਕੈਥਲ, ਡੱਬਵਾਲੀ ਅਤੇ ਸਿਰਸਾ ਦੇ ਵਿੱਚ ਜਿਹੜੀਆਂ ਬਣਨਗੀਆਂ, ਤਾਂ ਓਪਨ ਜੇਲ੍ਹ ਜਿਹੜੀਆਂ ਗਰਾਊਂਡ ਦੇ ਵਿੱਚ ਹੋਣਗੀਆਂ, ਤਾਂ ਕਿਸਾਨਾਂ ਨੂੰ ਰੱਖਿਆ ਜਾਏਗਾ। ਯਾਨੀ ਕਿ ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਓਪਨ ਜੇਲ੍ਹ ਜਿਹੜੀਆਂ ਹਰਿਆਣਾ 'ਚ ਬਣਾ ਦਿੱਤੀਆਂ। ਤਾਂ ਬਹੁਤ ਵੱਡਾ ਚੈਲੰਜ ਇੱਕ ਕਿਸਾਨ ਦੇ ਲਈ ਵੀ ਹੈ ਕਿ ਜਿਹੜੇ ਕਿੱਲ, ਜਿਹੜਾ ਕੰਕਰੀਟ ਇਸ ਧਰਤੀ ਤੇ ਗੱਡਿਆ ਗਿਆ ਹੈ, ਕਿ ਇਸ ਨੂੰ ਪਾਰ ਕਰਨਾ ਕੋਈ ਸੌਖੀ ਗੱਲ ਤਾਂ ਨਹੀਂ ਹੋਏਗੀ। ਕਿਤੇ ਪੰਜਾਬ ਦੇ ਵਿੱਚ ਕੋਈ ਮੋਰਚਾ ਤਾਂ ਨਹੀਂ ਲੱਗਣ ਦੀ ਤਿਆਰੀ ਹੈ ਕਿ ਪੰਜਾਬ ਦਾ ਕਿਸਾਨ ਦਿੱਲੀ ਪਹੁੰਚਣ ਦੀ ਤਾਂ ਗੱਲ ਬੜੀ ਦੂਰ ਹੈ, ਪਰ ਹਰਿਆਣਾ ਟੱਪਣ ਦੀ ਕੋਸ਼ਿਸ਼ ਵੀ ਕਿਤੇ ਨਾ ਕਰ ਸਕੇ, ਕਿਉਂਕਿ ਦਿੱਲੀ ਅਭੀ ਬਹੁਤ ਦੂਰ ਹੈ। ਪਰ ਰੋਹਿਤ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਓਪਨ ਜੇਲ੍ਹ ਹਰਿਆਣਾ 'ਚ ਬਣਾ ਦਿੱਤੀ ਹੈ, ਕੰਕਰੀਟ ਵਿਛਾ ਦਿੱਤਾ ਗਿਆ, ਟਨਾਂ ਦੇ ਟਨ ਲੋਹਾ। ਦੇਖੋ, ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਕਿੰਨੇ ਟਰੱਕ ਹੁਣ ਤੱਕ ਜਿਹੜੇ ਹੈ ਉਹ ਲੱਗੇ ਹੈ, ਇਹ ਟਰੱਕ ਕਿੰਨਾਂ ਦੇ ਨੇ? ਇਹ ਕੋਈ ਸਰਕਾਰੀ ਮਾਲਖਾਨੇ ਦੇ ਟਰੱਕ ਤਾਂ ਨਹੀਂ ਕਿ ਜਿਹੜੇ ਕੇਸ ਪ੍ਰਾਪਰਟੀਆਂ ਹੋਣ? ਤਾਂ ਇੰਨਾ ਵੱਡਾ ਪੈਸਾ, ਇੰਨਾ ਵੱਡਾ ਜਿਹੜਾ ਇਨਫਰਾਸਟ੍ਰਕਚਰ ਸਰਕਾਰ ਲੈ ਕੇ ਕਿੱਥੋਂ ਆ ਰਹੀ ਹੈ?
ਦੇਖੋ, ਬਿਲਕੁਲ ਸਾਫ਼ ਤੌਰ ਤੇ ਲਾਅ ਐਂਡ ਆਰਡਰ ਦਾ ਮਾਮਲਾ ਕ੍ਰਿਸ਼ਨ ਇੱਕ ਵੱਡਾ ਮਾਮਲਾ ਹੁੰਦਾ ਹੈਗਾ, ਕਿਉਂਕਿ ਜ਼ਰੂਰੀ ਨਹੀਂ ਕਿ ਹਰ ਜਣਾ ਟਰੈਕਟਰ ਲੈ ਕੇ ਆ ਰਿਹਾ ਉਹ ਕਿਸਾਨ ਹੋਵੇ। ਬਹੁਤ ਸਾਰੇ ਸ਼ਰਾਰਤੀ ਲੋਕ ਜਾਂ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਔਰ ਤੁਸੀਂ ਦੇਖਿਆ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਲਗਾਤਾਰ ਕਿਸਾਨੀ ਅੰਦੋਲਨ ਚੱਲਿਆ, ਲਗਾਤਾਰ ਲਗਭਗ ਡੇਢ ਤੋਂ ਦੋ ਸਾਲ ਜਿਹੜਾ ਪੂਰੇ ਦਾ ਪੂਰਾ ਰੋਡ ਬਲੌਕ ਰਿਹਾ, ਤਾਂ ਹਰਿਆਣਾ ਸਰਕਾਰ ਦੁਬਾਰਾ ਉਹ ਰਿਸਕ ਲੈਣ ਦੇ ਲਈ ਤਿਆਰ ਨਹੀਂ ਹੈ ਕਿ ਉਸੇ ਤਰੀਕੇ ਦੇ ਨਾਲ ਜਿਹੜੇ ਟਰੈਕਟਰ ਨੇ ਉਹ ਦਿੱਲੀ ਤੱਕ ਪਹੁੰਚ ਜਾਣਾ ਔਰ ਦਿੱਲੀ ਉਸੇ ਤਰੀਕੇ ਦੇ ਨਾਲ ਅੰਦੋਲਨ ਆ ਜਿਹੜਾ ਸ਼ੁਰੂ ਹੋ ਜਾਏ। ਖਾਸ ਤੌਰ ਤੇ ਜਿਸ ਸਮੇਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਸਿਰ ਤੇ ਹੋਣ, ਔਰ ਇਲੈਕਸ਼ਨ ਇਕੱਲੇ ਕੇਂਦਰ ਸਰਕਾਰ ਦੇ ਨਹੀਂ ਬਲਕਿ ਹਰਿਆਣਾ ਸਰਕਾਰ ਦੇ ਵੀ ਨਾਲ ਹੋਣ ਜਾ ਰਹੇ ਨੇਗੇ। ਉਸ ਤੋਂ ਕੁਝ ਹੀ ਮਹੀਨਿਆਂ ਬਾਅਦ ਹਰਿਆਣਾ ਸਰਕਾਰ ਦੇ ਵੀ ਇਲੈਕਸ਼ਨ ਨੇ, ਔਰ ਇਸ ਅੰਦੋਲਨ ਦਾ ਜੇਕਰ ਕਦਮ ਦਿੱਲੀ ਤੱਕ ਵੱਧਦਾ ਹੈਗਾ ਔਰ ਦਿੱਲੀ ਅੰਦੋਲਨ ਦੇ ਵਿੱਚ ਜਾਂਦਾ, ਤਾਂ ਇਸ ਦਾ ਸਿੱਧੇ ਤੌਰ ਤੇ ਨੁਕਸਾਨ ਕੇਂਦਰੀ ਵਜ਼ਾਰਤ ਨੂੰ ਵੀ ਹੋ ਸਕਦਾ ਔਰ ਜਿਹੜੀ ਹਰਿਆਣਾ ਸਰਕਾਰ ਹੈ ਇਸ ਨੂੰ ਵੀ ਹੋ ਸਕਦਾ। ਔਰ ਇਹੀ ਇੱਕ ਵੱਡਾ ਕਾਰਨ ਹੈ ਕਿ ਸਰਕਾਰ ਲਗਾਤਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਅੰਦੋਲਨ ਦੇ ਨਾਲ ਗੱਲਬਾਤ ਕੀਤੀ ਜਾਵੇ, ਅੰਦੋਲਨਕਾਰੀਆਂ ਨੂੰ ਮਨਾਇਆ ਜਾਵੇ, ਦਿੱਲੀ ਤੱਕ ਨਾ ਪਹੁੰਚਣ ਦਿੱਤਾ ਜਾਵੇ ਔਰ ਹਰਿਆਣੇ ਦੇ ਬਾਰਡਰ ਤੋਂ ਪਹਿਲੇ ਹੀ ਰੋਕ ਲਿਆ ਜਾਵੇ, ਕਿਉਂਕਿ ਜੇਕਰ ਹਰਿਆਣਾ ਤੁਸੀਂ ਦਾਖਲ ਹੋ ਜਾਂਦੇ ਹੋ ਤਾਂ ਸਿੱਧੇ ਤੌਰ ਤੇ ਜਿਸ ਵੀ ਜਗ੍ਹਾ ਤੇ ਕਿਸਾਨਾਂ ਨੂੰ ਲੱਗੇਗਾ ਕਿ ਅੱਗੇ ਨਹੀਂ ਵੱਧ ਸਕਦੇ ਤਾਂ ਉਸੇ ਜਗ੍ਹਾ ਦੇ ਉੱਪਰ ਧਰਨਾ ਸ਼ੁਰੂ ਹੋ ਸਕਦਾ ਹੈ। ਔਰ ਇਹੀ ਵੱਡਾ ਕਾਰਨ ਹੈ ਕਿ ਜਿਹੜੇ ਧਰਨਾਕਾਰੀ ਹੈਗੇ ਉਹ ਹਲੇ ਤੱਕ ਆਪਣੀ ਪਲੈਨਿੰਗ ਦੇ ਤਹਿਤ ਇੱਕ ਜਗ੍ਹਾ ਤੇ ਖੜੇ ਹੋਏ ਨੇ। ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਜਿੱਦਾਂ ਹੀ ਆਦੇਸ਼ ਆਉਂਦਾ ਹੈ, ਖਾਸ ਤੌਰ ਤੇ ਕਹਿ ਲਈਏ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਬੀਕੇਯੂ ਸਿੱਧੂਪੁਰ ਦੇ ਪ੍ਰਧਾਨ ਨੇ ਔਰ ਦੂਸਰੇ ਪਾਸੇ ਜਿਹੜੇ ਨੇ ਸਰਬਨ ਸਿੰਘ ਪੰਧੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਔਰ ਤੀਸਰੀ ਗੱਲ ਇੱਕ ਤੁਹਾਨੂੰ ਦੱਸ ਦਈਏ ਕਿ ਜਿਹੜਾ ਤੀਸਰੀ ਯੂਨੀਅਨ ਹੈ ਬੀਕੇਯੂ ਆ ਜਿਹੜੀ ਦੁਆਬਾ ਹੈਗੀ, ਉਹਨਾਂ ਦੇ ਵੱਲੋਂ ਵੀ ਸਮਰਥਨ ਦੇ ਦਿੱਤਾ ਗਿਆ। ਤਾਂ ਮਨਜੀਤ ਸਿੰਘ ਰਾਏ ਮਨਜੀਤ ਸਿੰਘ ਰਾਏ ਉਹ ਸ਼ਖਸ ਜਿਨ੍ਹਾਂ ਦੇ ਵੱਲੋਂ ਦਿੱਲੀ ਦੇ ਬਾਰਡਰ ਦੇ ਉੱਪਰ ਸਭ ਤੋਂ ਪਹਿਲਾਂ ਘਰ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀਗਾ ਔਰ ਉਸ ਚੀਜ਼ ਦਾ ਬਕਾਇਦਾ ਤੌਰ ਤੇ ਉਹਨਾਂ ਤੇ ਪਰਚਾ ਵੀ ਉਸ ਵਕਤ ਦਰਜ ਕੀਤਾ ਗਿਆ ਸੀ। ਤਾਂ ਦਿੱਲੀ ਦੀਆਂ ਸੜਕਾਂ ਤੇ ਜਦੋਂ ਕੰਕਰੀਟ ਦੇ ਘਰ ਮਨਜੀਤ ਸਿੰਘ ਰਾਏ ਨੇ ਬਣਾਏ ਸੀ ਤਾਂ ਬਕਾਇਦਾ ਤੌਰ ਤੇ ਉਸ ਚੀਜ਼ ਦਾ ਜਿਹੜਾ ਨੋਟਿਸ ਹੈ ਉਹ ਵੀ ਉਹਨਾਂ ਨੂੰ ਝੱਲਣਾ ਪੈ ਰਿਹਾ ਹੈਗਾ। ਤਾਂ ਮਨਜੀਤ ਸਿੰਘ ਰਾਏ ਦੀ ਬੀਕੇਯੂ ਦੁਆਬਾ ਦੇ ਵੱਲੋਂ ਵੀ ਜਿਹੜੀ ਹੁਣ ਸਮਰਥਨ ਹੈਗਾ ਉਹ ਇਹਨਾਂ ਯੂਨੀਅਨਾਂ ਨੂੰ ਦੇ ਦਿੱਤਾ ਗਿਆ ਹੈਗਾ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਨਾਲ ਅਲੱਗ-ਅਲੱਗ ਯੂਨੀਅਨ ਹੈ। ਦੇਸ਼ ਦੇ ਵਿੱਚੋਂ ਲਗਭਗ ਕਿਹਾ ਜਾ ਰਿਹਾ ਕਿ ਸੌ ਦੇ ਕਰੀਬ ਯੂਨੀਅਨ ਹੈ, ਪੰਜਾਬ ਹੋਵੇ, ਹਰਿਆਣਾ ਹੋਵੇ, ਇਸ ਤੋਂ ਇਲਾਵਾ ਜਿਹੜੇ ਨਾਲ ਲੱਗਦਾ ਯੂਪੀ ਦਾ ਏਰੀਆ, ਰਾਜਸਥਾਨ ਦਾ ਏਰੀਆ, ਕੇਰਲਾ ਹੈਗਾ, ਬੰਗਾਲ ਹੈਗਾ, ਉੱਥੋਂ ਦੀਆਂ ਯੂਨੀਅਨਾਂ ਵੀ ਇਸ ਚੀਜ਼ ਨੂੰ ਸਪੋਰਟ ਕਰ ਰਹੀਆਂ। ਪਰ ਉਹ ਯੂਨੀਅਨਾਂ ਕਿਸ ਤਰੀਕੇ ਦੇ ਨਾਲ ਪਹੁੰਚਦੀਆਂ ਨੇ, ਕਿਉਂਕਿ ਦੂਰ ਤੋਂ ਇੱਥੋਂ ਤੱਕ ਪਹੁੰਚਣਾ ਵੀ ਜ਼ਿਆਦਾ ਮੁਸ਼ਕਲ ਹੁੰਦਾ, ਤਾਂ ਟ੍ਰੇਨਾਂ ਦੇ ਜ਼ਰੀਏ ਕੀ ਉਹ ਸਮਰਥਨ ਦੇਣ ਦੇ ਲਈ ਪਹੁੰਚਦੇ ਨੇ, ਉਹ ਦੇਖਣਾ ਹੈਗਾ। ਪਰ ਉਹੀ ਜਿਹੜਾ ਇੱਕ ਅੰਦਾਜ਼ ਪੰਜਾਬ ਦਾ ਹੈਗਾ, ਕ੍ਰਿਸ਼ਨ, ਇੱਕ ਲਾਈਨਾਂ ਬਹੁਤ ਅੱਛੀਆਂ ਸੀ ਪਿਛਲੀ ਵਾਰ ਕਿ ਇਸੇ ਹੀ ਧਰਤੀ ਦੀ ਹਿੱਕ ਤੋਂ ਇਨਕਲਾਬ ਉੱਠਦਾ ਹੈ, ਇਤਿਹਾਸ ਬਦਲ ਜਾਂਦਾ ਜਦੋਂ ਪੰਜਾਬ ਉੱਠਦਾ ਹੈ। ਤਾਂ ਪੰਜਾਬ ਇੱਕ ਵਾਰ ਫੇਰ ਤੁਹਾਨੂੰ ਉੱਠਿਆ ਹੋਇਆ ਨਜ਼ਰ ਆ ਰਿਹਾ ਹੈਗਾ, ਪੰਜਾਬ ਇੱਕ ਵਾਰੀ ਫੇਰ ਉਹੀ ਬਲਬਲਾ ਨਜ਼ਰ ਆ ਰਿਹਾ ਕਿ ਜਿਹੜੀ msp ਦਾ ਤੁਸੀਂ ਦੋ ਸਾਲ ਪਹਿਲਾਂ ਵਾਅਦਾ ਕੀਤਾ ਸੀ, ਉਹ msp ਹਾਲੇ ਤੱਕ ਸਾਨੂੰ ਕਿਉਂ ਨਹੀਂ ਮਿਲੀ? ਜਿਹੜੇ ਵਾਅਦੇ ਕੀਤੇ ਗਏ ਸੀਗੇ ਕਿ ਜਿਹੜੇ ਅੰਦੋਲਨ ਦੇ ਦੌਰਾਨ ਤੁਹਾਡੇ ਤੇ ਕੇਸ ਦਰਜ ਕੀਤੇ ਗਏ ਆ, ਉਹ ਕੇਸ ਰੱਦ ਕਰ ਦਿੱਤੇ ਜਾਣਗੇ, ਉਹ ਹਾਲੇ ਤੱਕ ਰੱਦ ਕਿਉਂ ਨਹੀਂ ਕੀਤੇ ਗਏ? ਤਾਂ ਇਹ ਉਹੀ ਮੰਗਾਂ ਕਾਫੀ ਜ਼ਿਆਦਾ ਨੇ। ਬਿਜਲੀ, ਖਾਸ ਤੌਰ ਤੇ ਬਿਜਲੀ ਦਾ ਮੁੱਦਾ ਸੀਗਾ, ਇੱਕ ਬਿੱਲ ਸੀ ਜਿਹੜਾ ਬਿਜਲੀ ਸੰਸ਼ੋਧਨ ਬਿੱਲ ਦੋ ਹਜ਼ਾਰ ਵੀਹ, ਕਿਹਾ ਗਿਆ ਕਿ ਕਿਸਾਨਾਂ ਨੂੰ ਉਸ ਚੋਂ ਬਾਹਰ ਰੱਖਿਆ ਜਾਏਗਾ, ਪਰ ਹਾਲੇ ਤੱਕ ਵੀ ਉਸ ਚੀਜ਼ ਨੂੰ ਲੈ ਕੇ ਫੈਸਲਾ ਨਹੀਂ ਹੋ ਸਕਿਆ। ਕੀ ਹਰ ਚੀਜ਼ ਦਾ ਹੱਲ ਅੰਦੋਲਨ ਹੀ ਹੈ? ਜਦੋਂ ਅੰਦੋਲਨ ਉੱਠਦਾ ਤਾਂ ਸਰਕਾਰਾਂ ਉਸ ਵਕਤ ਇਹ ਵੀ ਗੱਲ ਕਰਨ ਲਈ ਤਿਆਰ ਹੋ ਜਾਂਦੀਆਂ ਨੇ, ਕਮੇਟੀਆਂ ਬਣਾਉਣ ਲਈ ਵੀ ਤਿਆਰ ਹੋ ਜਾਂਦੀਆਂ ਨੇ, ਔਰ ਬਹੁਤ ਸਾਰੀਆਂ ਕਮੇਟੀਆਂ ਅਜਿਹੀਆਂ ਨੇ ਜਿਹੜੀਆਂ ਇਸ ਤੋਂ ਪਹਿਲਾਂ ਬਣਾਈਆਂ ਜਾ ਚੁੱਕੀਆਂ ਨੇ, ਪਰ ਕਮੇਟੀਆਂ ਦਾ ਹੱਲ ਕੀ ਨਿਕਲ ਰਿਹਾ ਹੈਗਾ, ਵੱਡਾ ਸਵਾਲ ਇਹ ਹੈਗਾ। ਸਵਾਮੀਨਾਥਨ ਦੀ ਕਮੇਟੀ ਬਣਦੀ ਹੈਗੀ, ਸਵਾਮੀਨਾਥਨ ਵੱਲੋਂ ਇੱਕ ਵੱਡੀ ਰਿਪੋਰਟ ਦਿੱਤੀ ਗਈ, ਉਹਨਾਂ ਕਮੇਟੀਆਂ ਦੇ ਵੱਲੋਂ ਮੋਹਰ ਲਗਾਈ ਗਈ, ਸਰਕਾਰਾਂ ਦੇ ਵੱਲੋਂ ਮੋਹਰ ਲਗਾਈ ਗਈ, ਪਰ ਕਿਉਂ ਹਾਲੇ ਤੱਕ ਉਸ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਸਕਿਆ? ਕਿਸਾਨਾਂ ਦੇ ਲਈ ਤੁਸੀਂ ਤੇਈ ਫਸਲਾਂ ਦੀ msp ਤੈਅ ਕਰ ਦਿੱਤੀ ਜਾਂਦੀ ਹੈ ਕਿ ਇਹ ਫਸਲ ਇੰਨੇ ਰੇਟ ਤੇ ਚੱਲ ਰਹੀ ਹੈ, ਇਹ ਫਸਲ ਇੰਨੇ ਰੇਟ ਤੇ ਚੱਲ ਰਹੀ ਹੈ, ਪਰ ਜਿੰਨੀ ਦੇਰ ਤੱਕ ਖਰੀਦ ਦਾ ਕਾਨੂੰਨ ਨਹੀਂ ਹੋਏਗਾ, ਇਕੱਲੇ ਰੇਟਾਂ ਦਾ ਕਾਨੂੰਨ ਰੱਖੇ ਨਾਲ ਕੀ ਹੋ ਜਾਂਦਾ? ਮੰਨ ਲਓ ਕਿ ਮੇਰੀ ਇੱਕ ਸ਼ਰਟ ਦੀ ਕੀਮਤ ਮੈਂ ਕਹਿੰਦਾ ਨਾ ਕਿ ਇੱਕ ਹਜ਼ਾਰ ਦੀ ਵਿਕੇਗੀ, ਪਰ ਉਹ ਸ਼ਰਟ ਜੇਕਰ ਅੱਠ ਸੌ ਦੀ ਵਿਕ ਰਹੀ ਹੈ, ਸੱਤ ਸੌ ਦੀ ਵਿਕ ਰਹੀ ਹੈ, ਤਾਂ ਹਜ਼ਾਰ ਕੀਮਤ ਤੈਅ ਕਰਨ ਦੇ ਨਾਲ ਤੁਸੀਂ ਉਸ ਕਿਸਾਨ ਦਾ ਫਾਇਦਾ ਨਹੀਂ ਕਰ ਸਕਦੇ।
ਬਿਲਕੁਲ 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 ਬਹੁਤ ਵੱਡਾ ਜਿਹੜਾ ਟੈਕਨੀਕਲ ਫੈਕਟਰ ਇਹ ਹੈ। ਹਾਲਾਂਕਿ ਇਸ ਤੇ ਚਰਚਾ ਇਸ ਕਦਰ ਹੋ ਰਹੀ ਹੈ ਰੋਹਿਤ ਕਿ ਦੇਖੋ, msp ਤੇ ਕਾਨੂੰਨੀ ਗਰੰਟੀ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਸਰਕਾਰ ਲਈ ਬਹੁਤ ਵੱਡਾ ਚੈਲੰਜ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ msp ਨੂੰ ਲੈ ਕੇ ਪੰਜਾਬ 'ਚ ਕੁਝ ਹੋਰ ਰੇਟ ਨੇ, ਬਿਹਾਰ, ਯੂਪੀ, ਉੱਤਰ ਪ੍ਰਦੇਸ਼ ਸਮੇਤ ਵੱਖ-ਵੱਖ ਸਟੇਟਸ ਨੂੰ ਜੇ ਅਸੀਂ ਦੇਖੀਏ ਤਾਂ ਉਸ ਦੀ ਬਰਾਬਰਤਾ ਕਰਨੀ ਬੜੀ ਜ਼ਰੂਰੀ ਹੈ। ਠੀਕ ਹੈ, ਉਹ ਇੱਕ ਵੱਖਰਾ ਫੈਕਟਰ ਹੈ। ਤਾਂ ਰੋਹਿਤ, ਸਭ ਤੋਂ ਵੱਡਾ ਹੁਣ ਸਵਾਲ ਫਿਲਹਾਲ ਕਰੰਟ ਸਿਚੁਏਸ਼ਨ ਤੇ ਅਸੀਂ ਦੇਖੀਏ ਕਿ ਗ੍ਰਹਿ ਮੰਤਰੀ ਅਨਿਲ ਵਿਜ ਕਹਿੰਦੇ ਹੈ ਕਿ ਸੀਆਈਡੀ ਪੰਜਾਬ ਸਾਨੂੰ ਕੋਆਪਰੇਟ ਨਹੀਂ ਕਰ ਰਹੀ, ਸਾਨੂੰ ਖੂਫੀਆ ਤੰਤਰ ਦੀਆਂ ਰਿਪੋਰਟਾਂ ਨਹੀਂ ਆਈਆਂ। ਪਰ ਇੱਕ ਵੱਡੀ ਚੀਜ਼ ਇਹ ਹੈ ਹੁਣ ਕਿ ਪੰਜਾਬ ਦਾ ਗ੍ਰਹਿ ਵਿਭਾਗ ਮੁੱਖ ਮੰਤਰੀ ਭਗਵੰਤ ਮਾਨ ਦੇ ਅੰਡਰ ਹੈ। ਸੀਐਮ ਪੰਜਾਬ ਦੇ ਦੋ ਵੱਡੇ ਬਿਆਨ, ਜਿਸ 'ਚ ਪਹਿਲਾ ਵੱਡਾ ਬਿਆਨ ਦਿੱਤਾ ਕਿ ਅਸੀਂ ਨਹੀਂ ਚਾਹੁੰਦੇ ਕਿਸਾਨ ਪ੍ਰਦਰਸ਼ਨ ਕਰੇ, ਕਿਸਾਨ ਦਿੱਲੀ ਜਾਏ, ਕਿਉਂਕਿ ਰੋਕਣ ਵਾਲੇ ਵੀ ਪੰਜਾਬ ਦੇ ਪੁੱਤ ਨੇ, ਰੋਕਣ ਵਾਲੇ ਵੀ ਦੇਸ਼ ਦਾ ਪੁੱਤ ਹੈ। ਦੂਜਾ ਵੱਡਾ ਬਿਆਨ, ਮੈਂ ਫਿਲਹਾਲ ਅਪੀਲ ਕਰ ਰਿਹਾ। ਤੀਜਾ ਵੱਡਾ ਬਿਆਨ ਗ੍ਰਹਿ ਮੰਤਰੀ ਅਨਿਲ ਵਿਜ ਦਾ ਕਿ ਸੀਆਈਡੀ ਨੇ ਕੋਆਪਰੇਟ ਨਹੀਂ ਕੀਤਾ। ਚੌਥੀ ਵੱਡੀ ਸਿਚੁਏਸ਼ਨ ਇਹ ਹੈ ਕਿ ਸਾਨੂੰ ਸ਼ੰਭੂ ਬਾਰਡਰ ਆਉਣ ਤੋਂ ਪਹਿਲਾਂ ਪੰਜਾਬ ਦੀ ਪੁਲਿਸ ਦੇ ਬੈਰੀਕੇਡਾਂ ਦੇ ਦਰਸ਼ਨ ਕਰਨੇ ਪਏ। ਅਸੀਂ ਪ੍ਰਤੱਖਦਰਸ਼ੀ ਇਸ ਚੀਜ਼ ਦੇ।
ਰੋਹਿਤ।
ਹਾਂਜੀ ਬਿਲਕੁਲ, ਜਿਸ ਚੀਜ਼ ਦਾ ਜ਼ਿਕਰ ਕ੍ਰਿਸ਼ਨ ਤੁਸੀਂ ਕੀਤਾ ਹੈਗਾ ਕਿ ਖੂਫੀਆ ਰਿਪੋਰਟਾਂ ਨਹੀਂ ਸਾਂਝੀਆਂ ਕੀਤੀਆਂ ਜਾ ਸਕਦੀਆਂ, ਹਰ ਇੱਕ ਸਟੇਟ ਦਾ ਆਪਣਾ ਆਪਣਾ ਮਾਮਲਾ ਹੈਗਾ। ਮੈਂ ਗੁਰਜੰਟ ਨੂੰ, ਗੁਰਜੰਟ ਤਸਵੀਰਾਂ ਜ਼ਰੂਰ ਦਿਖਾਓ ਇਸ ਪਾਸੇ, ਕਿਉਂਕਿ ਹੁਣ ਧੁੰਦ ਹੈ ਜਿਹੜੀ ਉਹ ਜ਼ਰੂਰ ਥੋੜੀ ਸਾਫ਼ ਹੋ ਚੁੱਕੀ ਹੈਗੀ, ਧੁੰਦ ਤੋਂ ਬਾਅਦ ਮੌਸਮ ਵੀ ਖੁੱਲਣਾ ਸ਼ੁਰੂ ਹੋ ਚੁੱਕਾ।
ਬਿਲਕੁਲ
ਤਾਂ ਤਸਵੀਰ ਤੁਸੀਂ ਪਿੱਛੇ ਦੀ ਦੇਖੋਗੇ, ਜਿੰਨੀ ਦੂਰ ਤੱਕ ਤੁਹਾਡੀ ਨਜ਼ਰ ਜਾਏਗੀ, ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਾਂ ਤੁਹਾਨੂੰ ਨਜ਼ਰ ਆ ਰਿਹਾ ਕਿ ਇੱਕ ਬੈਰੀਕੇਡ ਜੇਕਰ ਇਸ ਜਗ੍ਹਾ ਤੇ ਲਗਾਇਆ ਗਿਆਗਾ ਤਾਂ ਉਸ ਤੋਂ ਪਿੱਛੇ ਵੀ ਕਾਫੀ ਜ਼ਿਆਦਾ ਜਿਹੜੇ ਬੈਰੀਕੇਡ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ। ਤਾਂ ਜਿਸ ਜਗ੍ਹਾ ਦੇ ਉੱਪਰ ਤੁਹਾਨੂੰ ਜਵਾਨ ਜਿਹੜੇ ਇਹ ਨਜ਼ਰ ਆ ਰਹੇ ਨੇ, ਅਰਧ ਸੈਨਿਕ ਬਲਾਂ ਦੀਆਂ ਟੁਕੜੀਆਂ ਨੇ ਅਲੱਗ-ਅਲੱਗ ਜਿਹੜੀਆਂ ਸੌ ਦੇ ਕਰੀਬ ਕਿਹਾ ਜਾ ਰਿਹਾ ਕਿ ਲਗਭਗ ਜਿਹੜੇ ਪੂਰੇ ਹਰਿਆਣਾ ਦੇ ਵਿੱਚ ਤਾਇਨਾਤ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਹਰਿਆਣਾ ਦੀਆਂ ਵੀ ਆਪਣੀਆਂ ਨੇ ਔਰ ਇਸ ਤੋਂ ਇਲਾਵਾ ਚੌਂਹਠ ਦੇ ਕਰੀਬ ਜਿਹੜੀਆਂ ਕਹੀਆਂ ਜਾ ਰਹੀਆਂ ਨੇ ਕਿ ਕੇਂਦਰੀ ਅਰਧ ਸੈਨਿਕ ਬਲਾਂ ਦੀਆਂ ਜਿਹੜੀਆਂ ਟੁਕੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ। ਤਾਂ ਜਿਵੇਂ ਜਿਵੇਂ ਮੌਸਮ ਖੁੱਲੇਗਾ ਤਸਵੀਰ ਤੁਹਾਨੂੰ ਦੂਰ ਦੂਰ ਤੱਕ ਦੀ ਦਿਖਾਈ ਦੇਗੀ, ਪਰ ਫਿਲਹਾਲ ਤੁਸੀਂ ਕਹੀਏ ਤਾਂ ਘੱਗਰ ਦਰਿਆ ਦਾ ਜਿਹੜਾ ਪੁਲ ਹੈਗਾ ਤੁਸੀਂ ਉਹ ਨਹੀਂ ਲੰਘ ਪਾਓਗੇ ਜੇਕਰ ਬੈਰੀਕੇਡ ਦਾ ਜ਼ਿਕਰ ਕੀਤਾ ਜਾਵੇ। ਇਸ ਤੋਂ ਪਿੱਛੇ ਪਟਿਆਲਾ ਪੁਲਿਸ ਦੇ ਵੱਲੋਂ ਬੈਰੀਕੇਡ ਲਗਾਏ ਗਏ ਨੇ, ਟਰੈਕਟਰ ਟਰਾਲੀ ਨੂੰ ਕਿਸੇ ਨੂੰ ਵੀ ਉੱਥੇ ਰੋਕਣ ਦੇ ਲਈ ਨਹੀਂ ਕਿਹਾ ਜਾ ਰਿਹਾ, ਪਰ ਦੂਸਰੇ ਪਾਸੇ ਜੇਕਰ ਕੋਈ ਗੱਡੀ ਆਉਂਦੀ ਹੈ ਤਾਂ ਉਸ ਨੂੰ ਜ਼ਰੂਰ ਕਿਹਾ ਜਾ ਰਿਹਾ ਕਿ ਅੱਗੇ ਰੂਟ ਬੰਦ ਹੈ, ਤੇ ਇਸ ਕਰਕੇ ਰੂਟ ਡਿਵਰਟ ਹੈ ਜਿਹੜਾ ਉਸ ਦੀ ਵਜ੍ਹਾ ਦੇ ਕਰਕੇ ਜਿਹੜੀ ਕੋਈ ਵੀ ਕਾਰ ਹੈ ਜਾਂ ਕੋਈ ਵੀ ਮੋਟਰਸਾਈਕਲ ਹੈ ਉਸ ਨੂੰ ਅੱਗੇ ਜਾਣ ਦੀ ਪਰਮਿਸ਼ਨ
ਬਿਲਕੁਲ।
ਨਹੀਂ ਦਿੱਤੀ ਜਾ ਰਹੀ ਹੈਗੀ।